ਕਬੱਡੀ ਇਹ ਤਿੰਨ ਸੌ ਪੈਂਹਠ ਕੀ ਲਿਖਿਆ ਹੁੰਦਾ ਵਾ?
ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਆ ਜਿਹੜੇ ਬੁੜੀਆਂ ਦੇ, ਜਿਹੜੇ ਬੁੜੀਆਂ ਦੇ ਤਿੰਨ ਸੌ ਪੈਂਹਠ ਚਰਿੱਤਰ ਕਰਦੀਆਂ ਉਹ ਲਿਖਿਆ।
ਆਹੋ।
ਹਾਂ, ਤੂੰ ਝੂਟਾ ਨਹੀਂ ਨਾ ਲਿਆ ਅੱਜ, ਮਾੜੀ ਕੀਤੀ ਤੂੰ।
ਮੈਂ ਨਹੀਂ, ਮੈਂ ਤਾਂ ਪਹਿਲਾਂ ਕਹਿ ਮੈਂ ਝੂਟਾ ਲੈਣਾ ਬਾਬਾ ਡਾਗਾ ਤਾਂ ਇਹਨੇ ਰੋਕ ਨਿਕਲਿਆ ਤੇ ਆਏ ਕਰਦਾ ਸੀ ਆਹ।
ਝੂਟਾ ਤਾਂ ਦੀਦੀ ਪਹਿਲਾਂ ਹੀ।
ਆਹ ਹੈਪੀ ਦਾ ਰੋਣ ਹੀ ਲੱਗ ਗਈ।
ਆ ਵੀ ਰੋਣ ਲੱਗ ਗਈ ਸੀ।
ਹੋਰ
ਕਿੱਥੇ ਰੋਈ ਐ ਐਵੇਂ ਉਹ ਜਦੋਂ ਤਾਂ
ਹੋਰ ਆਏ ਇਹ ਕਰਨਾ, ਦੇਖ ਮੈਂ ਕਰਨ ਆ ਕਰਨ ਆਏ।
ਆ ਦੇ ਆ ਗਿਆ ਆ ਆ ਗੁੱਜਰਾਂ ਦਾ ਮੁੰਡਾ, ਇਹਦਾ ਕਰਾਉਣਾ ਭੂਆ ਆਪਾਂ ਵਿਆਹ। ਕੀ ਲਿਆਂਦਾ ਹੁਣ ਉੱਥੋਂ ਮੇਲੇ ਤੋਂ?
ਤੇ ਕੁਛ ਨਹੀਂ ਲਿਆਂਦਾ।
ਲੈ ਕੇ ਤਾਂ ਆਂਦਾ ਹੋਣਾ, ਇਹ ਤਾਂ ਹੈ ਨਹੀਂ ਵੀ ਤੂੰ ਨਹੀਂ ਲੈ ਕੇ ਆਈ ਕੋ। ਕੀ ਲਿਆ ਕੇ ਦਿੱਤਾ ਨੇ?
ਇਹ ਉਹ ਦੇਖ ਲੈ ਲਫਾਫਾ ਬੋਲਾ।
ਨਹੀਂ, ਕੁਛ ਨਹੀਂ ਲਿਆਂਦਾ ਮੈਂ ਲਫਾਫੇ।
ਕੀ ਲਿਆਂਦਾ?
ਦੀਦੀ, ਚਮਕੀਆਂ ਦੇਖਿਆ?
ਕੀ ਲਿਆਂਦਾ? ਕੀ ਲਿਆਂਦਾ ਦਿਖਾ,
ਚਮਕੀਆਂ ਦੇਖੋ ਨੀ, ਘਰੇ ਆ ਕੇ ਕਿੰਨੀ ਸੋਹਣੀ ਲੱਗਦੀਆਂ ਨੇ।
ਲੈ ਕੁਛ ਲੈ ਦੇ ਲੈ ਲੈ।
ਘਰੇ ਆ ਕੇ ਦੇਖੋ।
ਕੀ ਲੈ ਕੇ ਆਈ ਐ? ਆਹ ਤੇ ਮੈਨੂੰ ਪਤਾ ਸੀ। ਲੈ ਆਹ ਕੀ ਕਰਨ ਪਲੇ ਪੁਲੇ ਕੰਗੇ ਕੁੰਗੇ ਆ ਤਾਂ ਮਿਲਦੇ ਨਹੀਂ ਆ ਦੁਕਾਨਾਂ ਤੋਂ ਉਥੋਂ ਹੈ।
ਇਕੱਠੇ ਹੀ ਲੈ ਆਈ ਪਏ।
ਜਾ ਯਾਰ, ਇਹਦੇ ਚ ਮੈਨੂੰ ਆਹ ਰਬੜਾ ਰੁਬੜਾ ਲਈ ਫਿਰਦੀ ਆ।
ਜੇ ਤੂੰ
ਲੈ
ਕਰਦਾ
ਬੁੜੀਆਂ ਨੂੰ ਕੀ ਕਰੀ ਫਿਰਦਾ? ਮੈਂ ਤੇਰੇ ਨਾਲ
ਕਰ
ਫਿਰ ਮੇਰੇ
ਆ ਐ ਕਰੀ ਜਾਂਦਾ ਵਾ।
ਕਰਦਾ ਮਿਲਦੀਆਂ ਨਹੀਂ ਪਿੰਡੋਂ।
ਹੈਲੋ,
ਭਲਾ ਮਿਲੀ ਜਾਣ ਪੈਨ ਨਾਲ ਜਾਈਏ ਨਾ ਲੈ ਕੇ ਜਾਣਾ ਬਈ ਕੰਮ ਚੱਲੂਗਾ।
ਹਾਂ, ਨਿਸ਼ਾਨੀ ਆ, ਨਿਸ਼ਾਨੀ ਆ।
ਹਾਂ।
ਲੈ ਲਾ, ਰਹਿੰਦੀ ਨਹੀਂ ਭੂਆ ਹੈ।
ਆਹੋ, ਇਹ ਕਿੱਥੇ ਆ ਇਹ?
ਇਹ ਰਹਿੰਦੀ ਰੁੰਦੀ ਨਾ।
ਅੱਲਾ ਰੱਖ ਕੇ ਦਿਖਾ ਭੂਆ ਅੱਜ ਇਹਨੂੰ ਫਿਰ, ਜਾ ਮੰਨ ਜੂ ਤੈਨੂੰ।
ਹੈਂ? ਨਾ ਤਾਂ ਇਹ ਲੱਗੀ, ਮੈਂ ਕੀ ਕਰਾਂ? ਕਹੇ ਨਾ ਲੱਗੀ, ਮੇਰਾ ਬਲੱਡ ਵੱਧ ਜਾਣਾ। ਆਰੇ ਵੇਚ ਤੇ ਨਾ ਮੋਟਰਸਾਈਕਲ
ਸਹੀ ਗੱਲ ਆ।
ਪਹਿਲਾ ਨਾਮ।
ਭੂਆ ਸਰਦਾ ਵਾ, ਭੂਆ ਸਰਦਾ ਭਾਈ।
ਹੈਂ?
ਭੂਆ ਨੇ ਕਿਹੜਾ ਮੱਝਾਂ ਨੂੰ ਪੱਠੇ ਪਾਉਣੇ ਆ?
ਲੈ ਆਹੋ, ਇਹਨਾਂ ਦਾ ਫਾਰਮ ਆ ਭੂਆ, ਤਵੇਲਾ ਵੱਡਾ ਇਹਨਾਂ ਦਾ,
ਮੈਂ ਤਾਂ ਅੱਗੇ ਵੀ ਨਹੀਂ ਪਾਉਂਦੀ ਪਹਿਲਾਂ ਵੀ।
ਲੈ ਤਵੇਲਾ ਭਾਈ।
ਅੱਸੀ ਨੱਬੇ ਮੱਝਾਂ ਕਿਉਂ ਸਰਦਾ।
ਤੇ ਵੇਲੇ ਤੋਂ ਬਿਨਾਂ ਭਾਈ ਸਰਦਾ ਨਹੀਂ, ਕੀ ਕਰੇ ਹੁਣ?
ਸਰਦਾ ਨਹੀਂ, ਚਾਹੇ ਦੋ ਆ ਚਾਹੇ ਚਾਰ ਆ, ਤਵੇਲਾ
ਲੈ ਭੂਆ ਦਾ ਮੇਰਾ ਪੱਖ
ਚੱਲ ਮੁੰਡੇ ਸੁੱਖ ਨਾਲ ਕਮਾਉਣ ਲੱਗ ਪਏ, ਫੇਰ ਇਹ ਵੀ ਫ੍ਰੀ ਹੋ ਜੂ।
ਐ, ਭੂਆ ਤਾਂ ਪੱਖ ਲੈ ਜਾਂਦੀ ਆ, ਮੈਂ ਤੇਰਾ ਪੱਖ ਲੈਣਾ ਭੂਆ।
ਹੁਣ ਚਾਹ ਕਰਾਂ ਮੰਮੀ?
ਕਹਿ ਤੂੰ ਗਾਹਾਂ ਮੈਂ ਤੋਂ ਭੱਜ ਜਾਨੀ ਆ।
ਆਹੋ, ਮੰਮੀ ਦਾ ਪੀਣੀ ਆ ਚਾਹ ਲੈ।
ਚਾਹ ਕਰਾਂ?
ਲੈ ਚਾਹ, ਹਾਂ, ਫਿੱਕਾ ਪਾਈ ਮਿੱਠਾ।
ਹਾਂ, ਮਿੱਠਾ ਬਾਹਲਾ ਪਾਉਂਦੀ ਆ ਨਾ ਭੂਆ, ਬਾਹਲਾ ਮਿੱਠਾ ਦਾ ਗੜਾਣਾ ਬਣਾ ਦਿੰਦੀ ਆ, ਬਾਹਲਾ ਮਿੱਠਾ ਪਾਉਂਦੀਆਂ, ਸਹੀ ਗੱਲ ਆ।
ਪਾਉਂਦੀ ਆ ਨਾ ਗੁਰਮੀਤ ਵੀ ਪਾਉਂਦੀ ਆ, ਗੁਰਮੀਤ ਵੀ ਬਾਹਲਾ ਪਾਉਂਦੀ ਆ।
ਨਹੀਂ ਭੂਆ, ਮੈਂ ਥੋੜਾ ਪਾਉਣੀ ਆ।
ਤੂੰ ਥੱਕ ਗਈ?
ਆ ਨਹੀਂ, ਮੈਂ ਥੱਕੀ ਨੀ।
ਥੱਲੇ ਮੈਂ ਫਿਰ ਕਾਹਤੋਂ ਰੁੜ ਗਈ?
ਥੱਕ ਗਈ?
ਮੰਮੀ, ਚਾਹ ਲੈਣੀ ਆ?
ਲੈ ਪੁੱਛੀ ਦਾ ਥੋੜਾ ਹੁੰਦਾ, ਉਦਣ ਵੀ ਤੁਸੀਂ ਆਈ ਚਾਹ ਲੈਣੀ ਆ, ਚਾਹ ਲੈਣੀ, ਪੀਣੀ ਕਿਉਂ ਨਹੀਂ ਨਾ?
ਉਹ ਮੈਂ ਮੰਮੀ ਕਹਿੰਦੀ ਆ ਪੀਣੀ ਨਹੀਂ।
ਲੰਗਰ 'ਚ ਵੀ ਨਹੀਂ ਮਿਲੀ ਚਾਹ।
ਓਏ ਆਹੋ, ਲੰਗਰ ਚ ਭੁੱਖੀ ਆਈ ਆ।
ਹਾਂ ਸਹੀ ਗੱਲ ਆ, ਨਾਲ ਹੀ ਭੂਆ ਸੀਗੀ, ਇਹਨਾਂ ਨੂੰ ਮਿਲਿਆ ਸੀ ਉੱਥੋਂ ਕੋ ਵਿਚਾਰੀਆਂ ਨੂੰ। ਕੰਮ ਅੱਜ ਗਦਾਰੀ ਕਰ ਗਈ, ਇਹ ਝੂਟੇ ਲਏ ਨਹੀਂ ਇਹਨੇ। ਕੋਈ ਨਾ
ਨਾ, ਮੈਂ ਨਹੀਂ ਭੈਣੇ, ਮੈਂ ਤਾਂ ਅੱਗੇ ਨੀ ਲੈਂਦੀ
ਇਹਨੂੰ ਪੁੱਛ ਕੇ
ਕੋਈ ਨਾ
ਨਾ
ਬਣਾਈ ਆ, ਤੂੰ ਪੀਣੀ ਆ ਕਬੱਡੀ ਤਿੰਨ ਸੌ ਇਹ ਤਿੰਨ ਸੌ ਪੈਂਹਠ ਕੀ ਲਿਖਿਆ ਹੁੰਦਾ ਵਾ?
ਕੋਈ ਨਾ। ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਆ ਜਿਹੜੇ ਬੁੜੀਆਂ ਦੇ, ਜਿਹੜੇ ਬੁੜੀਆਂ ਦੇ ਤਿੰਨ ਸੌ ਪੈਂਹਠ ਚਰਿੱਤਰ ਕਰਦੀਆਂ, ਉਹ ਲਿਖਿਆ ਕਬੱਡੀ ਤਿੰਨ ਸੌ ਪੈਂਹਠ।
ਆਹੋ। ਤੇ ਬੰਦਿਆਂ ਦੇ ਕਿੰਨੇ ਹੁੰਦੇ ਆ?
ਬੰਦਿਆਂ ਦਾ ਹੁੰਦਾ ਹੀ ਨਹੀਂ, ਬੰਦਿਆਂ ਦਾ ਹੁੰਦਾ ਹੀ ਨਹੀਂ
ਬੰਦੇ ਚਾਰ ਸੌ, ਬੰਦੇ ਚਾਰ ਸੌ ਪੈਂਹਠ,
ਨਹੀਂ ਹੁੰਦੇ ਆ ਬੰਦਿਆਂ ਦੇ।
ਨਾ, ਜਮਾ ਹੀ ਨਹੀਂ ਹੁੰਦੇ।
ਬੰਦੇ ਚਾਰ ਸੌ ਪੈਂਹਠ।
ਤਿੰਨ ਸੌ ਛਿਆਹਠ ਹੁੰਦੇ ਹੋਣੇ।
ਤਿੰਨ ਸੌ ਬੰਦੇ ਕਾ ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ ਉਹਦੇ ਕਬੱਡੀ ਵਾਲੇ ਵੀ ਲਿਖਣ ਲੱਗ ਗਏ।
ਆਹੋ ਆਹੋ।
ਭੂਆ ਤਾਂ ਮੈਨੂੰ ਤਿੰਨ ਸੌ ਉਣਹੱਤਰ ਸੱਤਰ ਲੱਗਦੇ ਆ। ਹੈਂ ਭੂਆ, ਚੱਲ ਤੈਨੂੰ ਸੱਠ ਸਾਲਾਂ ਵਾਲਾ ਚ ਭਜਾ ਕੇ ਲਿਆਵਾਂ, ਸਾਈਕਲ ਹੀ ਜਿੱਤ ਜੇ ਕੀ ਪਤਾ।
ਨਹੀਂ ਵੱਡੇ ਵੱਡੇ ਆ।
ਕੰਮ ਇਹਦਾ ਹੁਣ ਗਾਲ ਪਰੇਟ ਹੋਊ।
ਇਹ ਮੁੰਡਾ ਨਾ
ਉਧਰੋਂ ਫੋਨ ਆ ਗਿਆ, ਫੋਨ ਆ ਗਿਆ ਉਧਰੋਂ,
ਮੇਰੇ ਤੇਰੇ
ਆ ਨਾਲ ਦੇ ਨਾਲ ਲਿਖਦਾ ਵੀ ਐ ਇੱਕ।
ਉਹਦੇ ਆ ਗਿਆ, ਆ ਗਿਆ ਦੇਖ।
ਹੈਲੋ
ਆ ਲੈ।
ਹੈਪੀ, ਇਹ ਦੁੱਧ ਕਿਹਦਾ ਵਾਲਾ ਫੜੀ? ਦੁੱਧ ਫੜੀ ਆ। ਮੈਨੂੰ ਕਹਿੰਦਾ ਬਾਹਰ
ਹੈਲੋ।
ਮੈਂ ਕਦੇ ਬੜੂ ਰਾਸਣ ਤੈਨੂੰ, ਮੈਂ ਕਦੇ ਬਾਈ ਦਾ ਫੋਨ ਆ ਗਿਆ।
ਹਾਂ ਹਾਂ,
ਮੈਨੂੰ ਰਾਸ਼ਨ ਦਵਾਉਣ ਨੂੰ ਤਿਆਰ ਰਹਿੰਦਾ ਲੇਰਾ ਨਾਲ ਤਾਂ ਲਿਆਉਂਦਾ, ਫਿਰ ਮੇਰੇ ਰਾਸ਼ਨ ਦਵਾਉਂਦਾ ਵਾ।
ਕੋਈ ਨਾ ਲੈ।
ਹਾਂ, ਤੂੰ ਝੂਟਾ ਨਹੀਂ ਨਾ ਲਿਆ ਅੱਜ, ਮਾੜੀ ਕੀਤੀ ਤੂੰ।
ਮੈਂ ਨਹੀਂ, ਮੈਂ ਤਾਂ ਪਹਿਲਾਂ ਕਹਿ ਮੈਂ ਝੂਟਾ ਲੈਣਾ ਬਾਬਾ ਡਾਕਾ ਤਾਂ ਇਹਨੇ ਮੋਕ ਨਿਕਲਿਆ ਤੇ ਆਏ ਕਰਦਾ ਸਿਆ।
ਝੂਠਾ ਤਾਂ ਦੀਦੀ ਗੱਲ ਹੈ।
ਆ ਹੈਪੀ ਦਾ ਰੋਣ ਹੀ ਲੱਗ ਗਈ।
ਆ ਵੀ ਰੋਣ ਲੱਗ ਗਈ ਸੀ।
ਹੋਰ
ਕਿੱਥੇ ਰੋਈ ਐਵੇਂ ਉਹ ਜਦੋਂ ਤਾਂ
ਹੋਰ ਆਏ ਇਹ ਕਰਨਾ, ਦੇਖ ਮੈਂ ਕਰਨ ਆ ਕਰਨ ਆਏ ਕਾਹਤੋਂ ਕਰਦੀ ਫਿਰ?
ਨਹੀਂ ਭੈਣੇ, ਨਹੀਂ
ਨਾਲ ਬੰਦਾ ਬੈਠੋ ਹੀ ਨਾ ਫਿਰ ਦੇ ਤਿੰਨ ਝੂਟੇ ਉੱਚੇ ਦਿੰਦੇ
ਹਾਂ,
ਨਹੀਂ ਭੈਣੇ, ਰੋਈਆਂ ਨਹੀਂ ਸੀ ਉਹ ਮੈਂ ਤਾਂ ਸੁਣਾ
ਰੋ ਪਈ ਸੀ।
ਫਿਰ। ਆਏ
ਉਹ ਹਵਾ ਹੀ ਨਾ ਹੋ ਗਿਆ।
ਆਏ ਕਰਨ ਫਿਰ ਜਾ ਨਹੀਂ ਫਿਰ ਬੈਠੋ ਹੀ ਨਾ ਫਿਰ ਐਵੇਂ।
ਉਹ ਤਾਂ ਡਾਕਟਰ ਨਹੀਂ ਸੀ, ਡਾਕਟਰ ਨਹੀਂ ਲੈ ਵੀ ਗਈ। ਹੈਪੀ, ਕੀ ਹੋ ਗਿਆ? ਉਹ ਜਦ ਮੇਰੇ ਬਾਕਸ ਵੱਜ ਗਈ ਉਹਦੇ ਨਾਲ।
ਹੋਰ ਫਿਰ ਹੈਗੇ ਨਾ ਬਿੱਲੋ ਬਿੱਲੋ ਕੋਲ
ਕੀ ਉਹਦਾ ਨਾਂ?
ਹਾਂ, ਸਹੀ ਗੱਲ ਆ।
ਡਰਦੀਆਂ
ਇਹ ਤਾਂ ਵੱਡੀ ਦੇ ਨਹੀਂ ਭਾਈਆਂ ਇਹ, ਦੇਖ ਲੈ ਫੇਰ ਤਾਂ ਉਹੀ ਉਲਟੀ ਉਲਟੀ ਕਰਨੀ ਸੀ ਇਹਨੇ।
ਆਪਾਂ ਤਾਂ ਹੀ ਤਾਂ ਬਹਿੰਦੇ ਨਹੀਂ ਉਲਟੇ, ਆਪਾਂ ਤਾਂ ਹੀ ਬਹਿੰਦੇ ਨਹੀਂ, ਪਤਾ ਵਾ ਬਾਬਾ ਨਾ ਪਹਿਲਾਂ ਨਾ ਬੈਠ
ਉਹ ਤੂੰ ਨਾ ਦੂਜੇ ਦਾ ਵੀ ਖਰਾਬ ਕਰ ਦਿੰਦੇ ਉਸ ਤਾਂ।
ਹਾਂ,
ਆ ਜਾ ਪਹਿਲਾਂ ਤਾਂ ਮੋਕ ਪਹਿਲਾਂ ਤਾਂ ਮੋਕ ਮਾਰ ਲਾ ਕੇ ਇਹਨੇ ਦੇਖ ਕੇ ਹਨਾ ਵੀ
ਮੇਲਾ।
ਲੋ
ਪਹਿਲਾਂ ਮੈਂ ਹਾਏ ਬਹਿਣਾ ਬਹਿਣਾ ਬਹਿਣਾ, ਫਿਰ ਫਿਰ ਇੱਕ ਦੂਜੇ ਆਏ ਖਾਣੀਆਂ ਆਏ ਕਰਨੀਆਂ ਨਾ
ਹਾਂ
ਵਧੀਆ ਨਜ਼ਾਰਾ ਆਉਂਦਾ।
ਬੈਠੋ।
ਉਸ ਕੀ ਭਾਈ ਨੇ ਇੱਕਦਮ ਤੇਜ਼ ਕਰਤੀ।
ਲੈ,
ਅਸੀਂ ਤਾਂ ਭਾਈ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ।
ਆ ਕੰਮ ਇਹਨੇ ਕਿਹਾ ਸੀ ਥੱਲੇ ਖੜੀ ਨੇ, ਇਹਨੇ ਗੇਅਰ ਜਿਹਾ ਖਿੱਚਦਾ ਫੜ ਕੇ ਉਹਦਾ ਲੀਵਰ ਜਿਹਾ ਨਾ, ਉਹਨੇ ਹੋਰ ਤੇਜ਼ ਕਰਤੀ।
ਉਹ ਕਹਿੰਦਾ ਭਾਈ ਭਾਈ ਆ
ਮੈਂ ਕਿਹਾ ਭਾਈ ਵਿੱਚ ਬੁੜੀਆਂ ਬੇਟੇ ਦੇਖ ਤਾਂ ਲਿਆ ਕਰੋ, ਕਹਿੰਦੀ ਸਾਰੇ ਝੂਟਾ ਖਰਾਬ ਹੋ ਜਾਂਦਾ।
ਹਾਂ,
ਮੈਂ ਕਹਿ ਰਹੀ, ਮੈਂ ਕਿਹਾ ਭਾਈ ਚੱਕ ਦੇ ਚੱਕ ਦੇ ਚੱਕ ਦੇ ਰੇਸ, ਮੈਂ ਕਿਹਾ ਆਏਂ ਇੰਜਣ ਜਿਸ ਕਰ ਜਾ ਕਰ ਸੱਤ ਜਾ ਕਰ ਦੇ।
ਤੇ ਗੁੱਜਰਾਂ ਦਾ ਮੁੰਡਾ ਆਇਆ। ਭੂਆ, ਕੁੜੀ ਹੈਗੀ ਆ ਕੋਈ ਗੁੱਜਰਾਂ ਦੀ? ਵਿਆਹ ਕਰਾਉਣਾ ਇਹਦਾ, ਛੜਾ ਬਾਜ ਇਹ ਹੈ।
ਕਲਾਰੀ ਰਹਿੰਦੇ, ਕੋਠੀ ਪਾਈ ਹੋਈ ਆ।
ਅੱਛਾ, ਹੈਗੀ ਇਹਨੇ ਅੱਜ ਕੋਈ ਕੁੜੀ?
ਐ ਨਹੀਂ ਪਤਾ ਊਂ ਬਈ ਪੱਕ- ਅਹ ਪੱਕੇ ਹੀ ਰਹਿੰਦੇ ਕਲਾਰੀ।
ਹਾਂ, ਅੱਛਾ, ਪਤਾ ਕਰਕੇ ਜਾਈ ਫਿਰ ਅੱਜ ਆਂਦੀ ਵੀ ਕੁਵਾਰਾ ਮੁੰਡਾ, ਇਹਦਾ ਵਿਆਹ ਕਰਾਉਣਾ ਆਪਾਂ।
ਕਾਲੇ ਨੂੰ ਕਾਲੇ ਨੂੰ ਕਹੀਂ।
ਠੀਕ ਆ,
ਕਾਲਾ ਉੱਥੇ ਨੀ ਲੰਘਦਾ, ਕਾਲੇ ਹੋਣੀ ਇਹ ਇੰਦਰਜੀਤ ਵੀ ਦੁੱਧ ਪਾਉਣ।
ਬਸ ਠੀਕ ਆ। ਆ ਮਿਲਿਆ ਸੀ ਮੈਨੂੰ ਹੁਣੇ ਪਹਿਲਾਂ ਮੈਚ ਤੋਂ, ਮੈਨੂੰ ਕਹਿੰਦਾ ਇਹ ਕੁੜੀ ਕਾੜੀ ਹੈ ਗੁੱਜਰਾਂ ਦੀ ਤਾਂ ਦੱਸ ਦੇ। ਮੈਂ ਕਿਹਾ ਭੂਆ ਆਈ ਅੱਜ, ਉਹਤੋਂ ਪੁੱਛਦਾ ਮੈਂ ਜਾ ਕੇ।
ਹੈ ਤੇ ਤੇਰੀ ਨਿਗਾਹ 'ਚ ਹੈਗੀ ਆ ਕੋਈ ਗੁੱਜਰਾਂ ਦੀ ਕੁੜੀ?
ਕੌਣ ਕੌਣ
ਉਹ ਦੇ ਜਿਹੜੇ ਕੌਡੀ ਉਹਦੇ ਫੜ ਲਿਆ ਜਿਹੜਾ।
ਐਵੇਂ ਹੀ।
ਸੱਚੀ ਉਹਦੇ ਨਾਲ ਜੱਫਾ ਲੱਗ ਗਿਆ ਵਿਚਾਰਾ।
ਕਿੱਥੇ ਵਾ ਇਹ, ਕਿੱਥੇ ਵਾ?
ਉਹਦਾ ਜੀ ਨਹੀਂ ਕਰਦਾ ਅੱਜ ਖੇਡਣ ਨੂੰ, ਛੜਾ ਵਾ, ਕਹਿੰਦਾ ਵਿਆਹ ਹੋਇਆ ਨਹੀਂ, ਮੇਰੀ ਚੌਂਤੀ ਸਾਲਾਂ ਦੀ ਉਮਰ ਹੋ ਗਈ।
ਨਾ ਕਿਹੜਾ ਵਾ?
ਉਹ ਦੇ ਜਿਹਦਾ ਹੁਣ ਜੱਫਾ ਲੱਗਿਆ ਜਿਹਨੂੰ।
ਨਹੀਂ, ਨੀਕਰ ਲਾਲ ਜਿਹਾ ਕੱਛਾ ਪਾਇਆ ਵਾ।
ਹਾਂ, ਨਹੀਂ, ਹਰਾ ਹਰਾ ਕਾਲਾ ਕੱਛਾ।
ਆ ਰੇ ਆ ਰੇ।
ਨਹੀਂ ਨਹੀਂ, ਉਹ ਦਿਖਾਉਂ ਤੈਨੂੰ ਬਾਅਦ ਚੋਂ, ਇਹ ਤਾਂ ਹੋਰ ਆ, ਇਹ ਤਾਂ ਹੋਰ ਆ ਭੂਆ, ਉਹ ਤਾਂ ਰੇਡਰ ਆ।
ਨਹੀਂ ਨਹੀਂ, ਆ ਰੇ ਦੋ ਰੰਗਾ ਕੱਛਾ।
ਉਹਦੇ ਮਗਰ ਫਿਰਦਾ, ਉਹ ਜਿਹੜਾ ਲੱਕ ਜਿਹਦੇ ਹੱਥ ਧਰੀ ਫਿਰਦਾ ਉਹ।
ਆਹੋ ਆਹੋ, ਇਹ
ਹਾਂ, ਉਹ ਆ ਲਾ।
ਸੜਿਆ ਜਿਹਾ ਹੁਣ ਤਾਂ ਸੜਿਆ ਦਾ ਨਹੀਂ ਆ, ਪਾਣੀ ਪਲਾਈ ਜਾਂਦੇ ਆ।
ਉਹ ਛੜਿਆ ਨਹੀਂ, ਉਹ ਲਿਬੜੀ ਵਾਲਾ ਗਿਆ ਮਿੱਟੀ ਨਾਲ।
ਆਹੋ, ਲਿਬੜਿਆ ਆਇਆ ਨਹੀਂ ਗੁੱਜਰਾਂ ਦਾ ਦੇ।
ਉਹਦਾ ਕੁੜਤਾ ਪਜਾਮਾ ਪਾ ਕੇ ਆਇਆ ਸੀ ਜਦੋਂ ਮੈਨੂੰ ਮਿਲਿਆ ਬਾਅਦ ਚੋਂ। ਆਦੇ ਹੁਣ ਮੈਚ ਖੇਡਣ ਲੱਗ ਗਿਆ।
ਨਾ ਤੈਨੂੰ ਕਿਵੇਂ ਜਾਣਦਾ ਇੰਦਰਜੀਤ?
ਹੈਂ, ਉਹੀ ਮੈਨੂੰ ਜਾਣਦਾ, ਮੈਂ ਇੱਧਰ ਆਉਣਾ ਵੱਧ ਰਹਿਣਾ।
ਤੈਨੂੰ ਕਿਵੇਂ ਜਾਣਦਾ?
ਮੈਨੂੰ ਪੁੱਛਦਾ ਸੀ, ਕਹਿੰਦਾ ਕੁੜੀ ਹੈਗੀ ਆ ਜੇ ਕੋਈ ਗੁੱਜਰਾਂ ਦੀ?
ਐਵੇਂ ਹੀ।
ਮੈਂ ਕਿਹਾ ਅੱਜ ਭੂਆ ਆਈ ਵੀ ਆ, ਉਹਨੂੰ ਪੁੱਛਦਾ।
ਲੈ।
ਆਹ ਆ ਗਿਆ ਆ ਗੁੱਜਰਾਂ ਦਾ ਮੁੰਡਾ, ਇਹਦਾ ਕਰਾਉਣਾ ਭੂਆ ਆਪਾਂ ਵਿਆਹ।
ਆਹਾ।
ਹਾਂ, ਹੈਗੀ ਆ ਕੋਈ ਕੁੜੀ ਗੁੱਜਰਾਂ ਦੀ? ਹੈ ਭੂਆ?
ਮੇਰੇ ਤਾਂ ਨਿਗਾਹ ਚ ਹੈ ਨਹੀਂ, ਉਹਨਾਂ ਦੇ ਹੋਊ ਜਿਨ੍ਹਾਂ ਦੀ ਕੋਠੀ ਪਾਈ ਹੋਈ ਆ।
ਅੱਛਾ, ਇੱਥੇ ਰਹਿੰਦੇ ਆ ਕਲਾਰੀ?
ਉਹ ਪੱਕੇ ਹੀ ਰਹਿੰਦੇ ਆ। ਖਲਾਰੀ ਰਹਿੰਦੇ ਆ।
ਬਾ ਠੀਕ ਆ। ਆ ਮੁੰਡੇ ਦਾ ਵਿਆਹ ਕਰਾਉਣਾ ਆਪਾਂ ਦੇ ਵਿਚਾਰਾ। ਆਹ ਦੇ ਆ ਦੇ, ਹਾਂ, ਆਹ ਦੇ ਕੌਡੀ ਪਾਤੀ ਆ ਦੇ, ਆਹ ਦੇ ਆਹ।
ਸੜਕ ਤੇ ਘਰ।
ਇਹ ਵਿਚਾਰਾ ਗਾਮ ਚ ਹੀ ਜੱਫਾ ਖਾ ਜਾਂਦਾ, ਦੇਖ ਲਾ, ਭੱਜਿਆ ਨਹੀਂ ਜਾਂਦਾ, ਉਹਨਾਂ ਧਿਆਨ ਵਿਆਹ ਚ ਹੀ ਰਹਿੰਦਾ, ਨਾਲ ਫੇਰ ਫੜ ਲਿਆ। ਲੈ ਚੱਕ।
ਇੰਦਰੀ ਤਾਂ
ਹਾਂ, ਸਾਈਕਲ ਮਿਲਣਾ ਉਹਨਾਂ ਨੂੰ, ਤੁਹਾਨੂੰ ਵੀ ਭਜਾ ਕੇ ਆਏ। ਉਹ ਜਾਂਦਾ, ਉਹ ਗਿਆ ਬਾਬਾ, ਉਹ ਗਿਆ ਬਾਬਾ।
ਆ ਜਾ ਆ। ਨਹੀਂ, ਇਹ ਤਾਂ ਚੰਗਾ ਪਿਆ ਵਾ, ਇਹ ਤਾਂ ਚੰਗਾ ਪਿਆ ਹਲੇ।
ਕਿਉਂ ਏ ਆ ਗਿਆ?
ਉਹ ਕਹਿੰਦਾ ਬਾਬਾ ਦੋ
ਆ ਲੈ, ਉਹ ਕਹਿੰਦਾ ਮੈਂ ਹੀ ਆ।
ਹਾਂ।
ਅੱਧੇ ਡੱਕ ਪਏ ਮਗਰੀ।
ਡਿੱਗਣਾ ਹੀ ਆ।
ਲੈ ਖੱਚ ਲੈ ਕਹਿੰਦਾ ਬਾਬਾ।
ਪਚਵੰਜਾ ਸੌ ਦਾ ਸਾਈਕਲ ਦੇਣਾ ਇਹਨਾਂ ਨੂੰ ਅੱਜ।
ਹਾਏ, ਇਹਨੇ ਦੇਣਾ ਇੰਦਰਜੀਤ ਨੇ।
ਤਾੜੀ ਤਾੜੀ।
ਤਾੜੀ ਮਾਰੋ।
ਨਾ ਜਿਹੜੇ ਮਗਰ ਆ, ਉਹਨਾਂ ਨੇ ਹੁਣ ਕੀ ਕਰਨਾ ਬਸ।
ਉਹਨਾਂ ਵਿਚਾਰਿਆਂ ਨੇ ਕੀ ਕਰਨਾ ਬਸ ਉਹ ਰਹਿ ਗਏ।
ਆਹੋ, ਐਵੇਂ ਨਾਲ ਹੀ ਭੱਜੇ ਫਿਰਦੇ ਆ।
ਹਾਏ ਹਾਏ ਹਾਏ, ਉਹ ਉਹ ਕੀ ਕਰਦਾ?
ਲੈ।
ਉਹ ਡਿੱਗ ਪਿਆ ਬਾਬਾ। ਓਏ ਇੱਕ ਡਿੱਗ ਪਿਆ ਮਗਰ ਰੋਂਦਾ।
ਨਹੀਂ, ਆ ਰੇ
ਹੂੰ
ਇਹ ਚੰਗਾ ਮਾਲ ਖਾ ਕੇ ਲੱਗਦਾ।
ਹਾਂ।
ਹੈ
ਭੱਜ ਲੈ, ਮਾਲ ਖਾ ਕੇ ਆਇਆ ਲੱਗਦਾ।
ਉਹ ਬੁੜੇ ਬੁੜੇ ਸਾਈਕਲ ਲੈ ਮੰਗਣੇ ਆ।
ਭੱਜ ਲੈ, ਭੱਜ ਲੈ, ਫਿਰ ਡਿੱਗ ਹੀ ਪਏ।
ਹੋਰ ਭੱਜ ਹਟੇ। ਕੰਮੇ ਕਹਿੰਦੀ ਮਾਲ ਚੰਗਾ ਖਾਦਾ ਇੱਕ ਬੰਦੇ ਦਾ।
ਮਾਲ ਕਹਿੰਦੀ ਚੰਗਾ ਖਾ ਕੇ ਆਇਆ ਬੁੜੇ।
ਚਾਰਨੇ ਨੂੰ ਭਜਾਉਣਾ ਸੀਗਾ, ਚਾਰਨੇ ਨੂੰ ਭਜਾਉਣਾ ਸੀ।
ਕਿਹੜਾ ਆਇਆ ਵਾ?
ਚਰਨ ਨੇ ਇਹਨੂੰ ਭਜਾ ਦੇਣਾ ਰਾਤ ਨੂੰ।
ਨਹੀਂ, ਇਹ ਭਜਾਉਂਦੇ ਮਾਣੂ ਕਾਲੇ ਸਾਰੇ ਹੀ ਆ, ਅੱਜ ਫਿਰ ਤੇਰੇ ਭਜਾਉਣਾ ਜਾ ਕੇ ਇਹਨੂੰ।
ਆ ਲੈ ਬਈ ਜਾ।
ਇਹਦੀ ਇੱਕ ਹੀ ਗਾਲ ਹੁੰਦੀ ਆ।
ਕਿਹਦਾ ਕਿਹਦਾ ਬੁੜਾ ਭੱਜ ਗਿਆ ਭੂਆ? ਹੈ ਇਹ ਭੂਆ?
ਭੂਆ ਦਾ ਭੂਆ ਦਾ ਬੁੜਾ ਭਜਾਦਾ ਕਿਸੇ ਦਾ
ਭੱਜਿਆ ਕਹਿੰਦਾ ਸੀ, ਭੱਜਿਆ ਭੱਜਿਆ।
ਆ ਭਈਆ ਬੁੜਾ ਆ ਬੁੜੇ ਨੂੰ
ਪਤਾ ਨਹੀਂ।
ਆ ਲੈ ਲੈ ਸਾਈਕਲ।
ਉਹ ਭਾਲਦੇ ਫਿਰਦੇ ਆ ਉਹਨੂੰ ਆਲੇ।
ਆ ਲਿਆ ਗਿਆ, ਆ ਖੜਾ ਵਾ।
ਆ ਦੇ ਇਹਨੂੰ ਦੇਣਾ ਨਾ
ਲੈ ਚਲਾ ਲਿਆ ਕਰੋ ਨੀ ਤੁਸੀਂ।
ਚੰਗਾ ਜੀ,
ਚਲਾ ਲਿਆ ਕਰੂੰਗੀ ਤੇਰੀ ਵੀਡੀਓ ਪਾ ਕੇ, ਤੂੰ ਬਾਹਲੇ ਮਸ਼ਹੂਰ ਆ।
ਹਾਂ, ਤੇ ਗਾਇਆ ਕਰ।
ਕੇ ਚਲੋ ਬਈ ਚੱਲ ਗਏ, ਨਿਬੜ ਗਿਆ ਮੇਲਾ।
ਹੋਰ ਆਜੋ ਭੱਜਿਓ।
ਮੇਲਾ ਮੇਲਾ ਕਰਦੀ ਮਿਲਣੀ, ਮੇਲਾ ਨਿਬੜ ਗਿਆ।
ਚੱਲ ਬਿੱਲੋ।
ਚੱਲ ਬਿੱਲੋ, ਹੈਪੀ ਹੈਪੀ ਹੈਪੀ।
ਚੱਲੇ ਅਸੀਂ ਤਾਂ ਚੱਲੇ ਚਲੋ।
ਓਏ ਮੰਮੀ ਏ,
ਹਾਂ ਨਹੀਂ ਮੰਮੀ ਐ, ਨਹੀਂ ਮੰਮੀ ਐ ਨਹੀਂ।
ਹਾਏ ਤਾਂ ਗੱਲ ਆਏ ਤਾਂ ਗੋਲ ਗੱਪੇ ਕੱਢ ਏਡੇ ਏਡੇ ਹਟੀ ਨੀ ਰੇੜੀ ਤੇ, ਰੇੜੀ ਤਾਂ ਹਟੀ ਨਹੀਂ, ਖੜ ਗਈ।
ਕੱਡੇ ਕੱਡੇ ਗੋਲ ਗੱਪੇ। ਹਾਂ
ਆਈ ਤੇ ਉਹਦੇ ਦੇ ਭਾਈ ਇੱਕ ਦੇ ਚੱਲਣ ਦੇ।
ਇਹ ਸਾਰਾ ਫੇਵਰੇਟ ਹੈ ਕਲਾਰੀ, ਅਸੀਂ ਖਾਣ ਜਾਂਦੇ ਸਪੈਸ਼ਲ।
ਲੈ
ਬਹੁਤ ਵਧੀਆ ਹੁੰਦੇ ਗੋਲ ਗੱਪੇ ਇਹਦੇ।
ਜਾ ਸੂਟ ਰੰਗ ਸੋਹਣਾ ਨੀ ਗਾਣਾ।
ਹੈ ਲੈ ਲੈਂਦ ਤਾਂ ਰੰਗ ਲੈ, ਇਹਨਾਂ ਦਾ ਸੋਹਣਾ ਰੰਗ ਕੀਤਾ ਹੈ।
ਗਰੇ ਰੰਗ ਦਾ ਕਰਾਉਂਦੀ ਜੇ ਸਾਡੇ ਗਰੇ ਕਰਾ।
ਉਹ ਗਰੇ ਦੇ ਤਾਂ ਬਾਹਰ ਚੱਲਣ ਧੁੱਪੇ ਵਾਲਾ ਉੱਡ ਜਾਂਦਾ।
ਲੈ
ਉੱਡ ਜਾਵੇ, ਖੜੂਗਾ ਤੇਰਾ।
ਇਹ ਤਾਂ ਹੀ ਤਾਂ ਗੂੜਾ ਕਰਾਇਆ।
ਹੂੰ, ਇਹ ਵੀ ਉੱਡ ਜਾਣ, ਦੇਖ ਮਹੀਨੇ ਨੂੰ ਆਈ ਫੇਰ ਆਏ ਜਮਾ ਹੋ ਜਾਣਾ ਇਹ।
ਇਹਦਾ ਜਿਹੜਾ ਆਪਦਾ ਰੰਗ ਕਰਾਇਆ ਉਹੀ ਸੋਹਣਾ ਲੱਗਦਾ।
ਹਾਂ, ਗਰੇ।
ਹਾਂ
ਸਾਨੂੰ ਇਹ ਰੰਗ ਸੋਹਣਾ ਲੱਗਦਾ।
ਹਮ।
ਇਹ ਗੁਲਾਬੀ ਥੋੜਾ ਕਮਲੀ, ਵਾਈਟ ਆ।
ਇਹੋ ਜਿਹੇ ਸਾਡੇ ਸੇ ਹੈਗਾ ਪਾਈ ਟਾਈਮ ਕਿਹੜਾ ਕੰਜਰ ਕਹਿੰਦਾ ਪਾਈ ਟਾਈਮ
ਨਹੀਂ, ਵਾਈਟ ਆ, ਵਾਈਟ ਆ ਸਾਡਾ। ਵੀਡੀਓ ਦੇਖ, ਵਾਈਟ ਆਉਂਦਾ ਨਾ,
ਨਾ
ਨਾ।
ਦਿਖਾ ਮੈਨੂੰ।
ਨਹੀਂ ਆਉਂਦਾ ਬਾਈਟ, ਦੇਖ ਲੈ ਨਾ।
ਆਹ ਦੀ ਵਾਈਟ ਹੁੰਦਾ ਵਾ।
ਐਵੇਂ ਆਉਂਦਾ ਬਾਈਟ।
ਉਹ ਮਾਰੀ ਆ ਲੈ,
ਚਾਰ ਪੰਜ ਲਸ਼ਕਾ ਮਾਰਦਾ ਹੈ।
ਆ ਚਾਰ ਪੰਜ ਲੱਖ
ਚਾਰ ਪੰਜ ਲੱਖ ਇਕੱਠ ਗਏ।
ਨਹੀਂ ਮੈਂ ਪਹੁੰਚਿਆ, ਚਾਰ ਪੰਜ ਲੱਖ ਇਕੱਠੇ ਗਈ ਕਹਿੰਦੀ।
ਚਲੋ ਓਕੇ।
ਹੂੰ, ਆੜੂ ਆੜੂ ਆ।
ਅੰਬਾ ਅੰਬ ਦਾ
ਹਾਂ, ਆੜੂ ਆਪਾਂ ਬਾਹਰਲੇ ਘਰ ਲਵਾ ਲਓ।
ਆਹ ਇਹ ਲੱਗਿਆ ਹੈ,
ਹਾਂ, ਇੱਕ ਹੀ ਲਵਾਇਆ।
ਉਹ ਕੀ ਕੀ ਲਵਾਉਣਾ?
ਇੱਕ ਹੀ ਲੱਗਿਆ। ਹੋ ਦੇ ਹੋ ਦੇ
ਉਹ ਲੱਗ ਬੀਚ ਲੱਗਾ ਨਿੱਕਾ ਜਿਹਾ।
ਹੋਏ, ਮੇਰੀ ਉਂਗਲ ਸੇ ਨਾ
ਆਹੋ ਦੇ ਨਿੱਕਾ ਜਿਹਾ, ਨਿੱਕਾ ਜਿਹਾ ਇਹ ਤਾਂ।
ਉਹ ਵਾਲਾ ਨਿੱਕਾ ਜਿਹਾ ਹਜੇ ਤਾਂ ਦਿਸਣਾ ਨਹੀਂ ਤੈਨੂੰ।
ਉਹ ਦੇ ਲੱਗਾ ਵਾ।
ਚਲੋ ਕਰਾਂ, ਚਲੋ ਚਲੋ ਯਾਰ ਚੱਲ ਗਏ।
ਇੰਨੀ ਨਿਗਾਹ ਮੰਮੀ ਦੀ ਜੋ ਇੱਥੇ ਕਰਕੇ ਕਰਦੇ
ਇੱਕੋ ਜਿਹੇ ਸੂਟ ਪਾਈ ਫਿਰਦੇ ਆ, ਦੇਖਿਆ ਲੈ ਤੂੰ ਕਰਮਜੀਤ ਕੰਮੋ ਗੁਲਾਬੀ ਗੁਲਾਬੀ ਪਾਈ ਫਿਰਦੀ ਆ।
ਹਾਂ, ਮੈਂ ਤਾਂ ਕਹਿੰਦਾ ਨਵਾਂ ਕਮਾ ਕੇ ਲਈ ਆ।
ਉਹ ਤੁਹਾਡੇ ਬਾਰਾਂ ਨੂੰ ਨਹੀਂ ਕਬਜੇ ਲਵਾਏ ਨਾ ਤੁਸੀਂ
ਹੈ। ਸਾਡੇ ਲੱਗੇ ਉਹਦੇ ਕਬਜ਼ੇ ਨਹੀਂ, ਸਾਡੇ ਕਬਜ਼ੇ ਵਾਲੇ ਨਹੀਂ ਹੈਗੇ ਬਾਹਰ, ਸਾਡੇ ਦੂਜੇ
ਤੁਸੀਂ ਲੱਗੇ ਆ? ਹਾਂ ਹੋਰ ਕਿਹੜੇ ਆ ਹੈ ਕੰਮੇ?
ਪ੍ਰਿੰਗ ਵਾਲੇ।
ਸਪਰਿੰਗ ਵਾਲੇ ਆ।
ਇਹਨਾਂ ਦੇ ਸਪਰਿੰਗ ਵਾਲੇ ਵਾਰ ਆ ਕੰਮੇ ਤੁਹਾਡੇ
ਮਾਰਾ ਮੈਂ ਵੀ
ਚੱਲ ਇੰਦੀ ਕਰ
ਕਬਜੇ ਵਾਲੇ ਆ।
ਚੰਗਾ, ਮੈਂ ਕੱਟ ਦੇਣੀ ਵਿੱਚ ਦੀ ਮੈਂ।
ਆਏ ਹਾਏ ਲੈ, ਤੈਨੂੰ ਤਾਂ ਫੋਟੋ ਹੀ ਨਹੀਂ ਕਰਨ ਦਿੰਦੇ, ਕਹਿੰਦੇ ਇੱਕੋ ਜਿਹੇ ਗਾਣੇ ਵਾਲੀ ਲਾਉਣੀ ਆ। ਲੈ ਤੂੰ ਆਪਦਾ ਇਹੋ ਜਿਹਾ ਰੰਗ ਲੈ ਲਾ ਯਾਰ ਇੱਕ,
ਨਹੀਂ ਲੈ ਦੇ ਫਿਰ, ਤੂੰ ਹੀ ਲੈ ਕੀਤਾ।
ਹੁਣ ਸਾਨੂੰ ਕੀ ਪਤਾ ਸੀਗਾ।
ਸਾਡੀ ਮੇਰੇ ਤੇ ਹੀ ਕਰ ਤੂੰ, ਫਿਰ ਮੈਂ ਕਰ ਤੂੰ।
ਮੈਨੂੰ ਨੀ ਕਰਨੀ ਆਉਂਦੀ।
ਇਹਨੂੰ ਦੱਸ ਦੇ ਫੋਟੋ ਤੋਂ ਤੇਰੀ ਆ ਜਾ,
ਆ ਜਾਂਦੀ ਤਾਂ ਮੈਂ ਪਾਈ ਖੜੀ ਆਹ ਭੂਆ ਨੂੰ ਕਰਾ ਇਹ ਨਹੀਂ ਕਰਨੀ ਨਹੀਂ ਆਉਂਦੀ।
ਫਿਰ ਫੋਟੋ ਤਾਂ ਕਰ ਦੇ। ਇਹ ਚੱਲ ਇੰਦੀ ਫੜਾ ਦੇ ਇਹਨੂੰ।
ਕਬਜ਼ਿਆਂ ਕਬਜ਼ਿਆਂ ਵਾਲੀ ਕਹੀ ਜਾਂਦੀ ਆ, ਦੇਖ ਲੈ ਕਦੋਂ ਦੀ।
ਇਹਦੇ ਮਾਰ ਲੱਫੜ ਇੱਕ।
ਤੂੰ ਨਹੀਂ ਕਿਹਾ ਇਹਨੂੰ ਕੀ ਕਹਿੰਦੀ ਹੁੰਦੀ ਆ?
ਉਹ ਬਿੱਲੋ ਆ ਇਹ।
ਮੈਂ
ਹਾਂ,
ਅਰੇ ਬਾ ਠੀਕ ਆ।
ਕੌਣੀ ਆ ਦੇ ਕਰ ਦੇ ਬਿੱਲੋ ਆਏ।
ਹਾਂ ਹਾਂ, ਬਾ ਠੀਕ ਆ, ਪਾਉਂਗਾ ਜੀ। ਲੈ ਲਾ। ਹਾਂ ਹਾਂ, ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।
ਮਿਆਉ ਮਿਆਉ। ਬਾਏ ਬਾਏ ਮੇਲਾ ਵੇਖ ਦਾ।
ਬਹੀ ਸਿੱਧੀ ਲੰਘਦੀ ਨਹੀਂ,
ਨਹੀਂ।
ਆ ਚੱਲ
ਲੰਘਦੀ ਆ। ਉਹਦੇ ਮੋਟਰਾਂ ਲਾਇਆ ਐਵੇਂ ਕਹੀ ਜਾਂਦੇ ਆ, ਘਰ ਕਿੱਥੇ ਆ? ਲੈ ਕੇ ਜਾਊਂਗਾ ਤੈਨੂੰ, ਮੈਨੂੰ ਵੱਧ ਪਤਾ, ਮੈਂ ਡਰਾਈਵਰ ਬੰਦਾ।
ਹਾਂ, ਪਰ ਬਈਆਂ ਦੇ ਵਿੱਚ ਦੀ ਲੈ ਕੇ ਜਾਓ, ਜਿੱਥੇ ਮਰਜ਼ੀ ਲੈ ਕੇ ਜਾਵੇ।
ਹਾਂ, ਜਿੱਧਰ ਦੀ ਮੈਂ ਚਾਹੇ ਗੱਡੀ ਮੈਂ ਘੜੀਸ ਘੜੀਸ ਕੇ ਰਗੜ ਰਗੜਾ ਕੇ ਲੈ ਕੇ ਜਾਵਾਂ, ਤੈਨੂੰ ਮੈਂ ਲੈ ਕੇ ਜਾਊਂ।
ਹਾਂ, ਬੁੜੀ ਚ ਨਾ ਟੰਗ ਦੀ ਬੁੜੀ ਨੂੰ।
ਨਹੀਂ ਨਹੀਂ, ਆ ਰਿਆ ਬਸ ਆ ਗਲੀ ਐ ਨਾ ਕਿ ਗਾਂ ਸੜਕ ਤੇ ਚੜ ਜਾਣੀਆਂ ਪੱਬੀਆਂ ਨਹੀਂ ਤਾਂ ਮੈਨੂੰ ਕੱਲੀ ਕੱਲੀ ਵੀ ਹੀ ਪਤਾ ਹੁਣ।
ਹਾਂ, ਉਹ ਤਾਂ ਗਾਂ ਵੀ ਕਿ ਪਈ ਸਾਈਆਂ ਪਈਆਂ ਪਰ ਰਾਹ ਤਾਂ।
ਹਾਂ, ਹੋਰ ਕੀ ਆ, ਦੇਖ ਲਾ ਰਾਹ ਇੰਨੇ ਨੀਵੇਂ ਕੀਤੇ ਪਏ ਆ, ਪਾਣੀ ਖੜਨ ਲੱਗ ਗਿਆ ਇੰਨਾ ਆਈਦਾ ਇੱਥੇ।
ਹੋਰ ਹਾਂ, ਸਹੀ ਗੱਲ ਆ, ਪੂਰਾ ਨਿੱਕਾ ਜਿਹਾ।
ਹਾਂ, ਕਿਉਂ ਲੈ ਕੇ ਜਾਣਾ ਨਾਲ?
ਮੈਂ ਤਾਂ ਕੋਈ ਨੀ ਲੈ ਕੇ ਜਾਂਦੇ ਨਾ। ਉਹ ਡੇਢ ਕਿਲੋ ਪੈਂ ਤਿੰਨ ਕਿਲੋ ਪਿੰਡ ਚ ਵੀ ਦੇਈ ਜਾਂਦੇ ਆ।
ਆ ਮੈਂ ਹੁਣ ਉਹ ਹੁਣ ਨਹੀਂ
ਸਾਡੇ ਤਾਂ ਆਉਂਦੇ ਨਹੀਂ।
ਲੈ, ਆਉਂਦੇ ਕਿਉਂ ਨਹੀਂ?
ਸ਼ਹਿਰ ਚ ਦੀ ਵੜਨਾ, ਮੈਂ ਤਾਂ ਪਿੰਡਾਂ ਚ ਦੀ ਲੈ ਕੇ ਜਾਊਂ ਹੁਣ।
ਆਉਂਦੇ ਆ, ਸਾਡੇ ਤਾਂ ਆਉਂਦੇ ਆ।
ਹੈਂ? ਸਾਡੇ ਨਹੀਂ ਆਉਂਦੇ।
ਉਹ ਇਹਨੂੰ ਲੈ ਕੇ ਰੱਖਦੀ ਭਾਣੇ, ਸੋਲਗਾ ਸੋਲਗਾ ਕਰੀ ਜਾਂਦੀ ਆ ਪਰਸੋਂ ਦੀ।
ਦੱਸ ਹਾਂ।
ਪਹਿਲਾਂ ਸਾਗ ਨਹੀਂ ਲੋਟ ਆਉਂਦਾ, ਹੁਣ ਸੋਲਗਾ ਨਹੀਂ ਲੋਟ ਆਉਂਦਾ। ਬਸ ਮੇਲਾ ਮੇਲਾ ਕਰਦੀ ਮੇਲਾ ਨਹੀਂ ਲੰਘ ਗਿਆ ਮੇਲਾ ਯਾਰਾਂ ਦਾ। ਚਲੋ ਹੁਣ ਅਗਲੇ ਕੱਟਤਾ ਸੀਗਾ ਵੀ ਅਗਲੇ ਸਾਲ ਜਿਉਂਦੇ
ਇਕੱਠ ਵਾਲਾ ਸੀ ਬਈ ਮੇਰੇ।
ਨਗਰ ਕੀਰਤਨ ਇੱਕ ਸੀਗਾ ਹੈ।
ਰਹੇ, ਅਗਲੇ ਸਾਲ ਫਿਰ ਮਿਲਾਂਗੇ। ਹਾਂ,
ਨਗਰ ਕੀ ਆ ਕੀ ਭਾਈ ਇਹਨਾਂ ਨੂੰ ਕੀ ਹੋ ਗਿਆ?
ਇਹ ਕੌਡੀ ਵਾਲੇ ਆ ਹੈ,
ਇਹ ਐਂ ਜੇ ਕਾਹਤੋਂ ਕਰਦਾ ਵਾ? ਐਂ ਜੇ ਡੰਡ ਜੇ ਕਾਹਤੋਂ ਲਾਉਂਦਾ ਸੜਕ ਤੇ?
ਉਹ ਗਰਮ ਹੁੰਦਾ, ਫਿਰ ਮੈਚ ਮੂਚ ਹੋਊਗਾ ਉਹਦਾ ਗਾਂ ਦਾ।
ਤਾਂ ਹੀ ਵਾ ਵੀ ਬੁੜੇ
ਹਾਂ, ਦੇਖਾ ਬਾਬੇ ਕਿੰਨੇ ਤੇਜ਼ ਭੱਜੇ।
ਬਾਬੇ ਅੰਦਰ ਲਾਤੇ ਸੀ ਨਾ ਅੱਧੇ ਤਾਂ ਬਾਬੇ ਚਿਰ ਉੜ ਗਏ।
ਹੋਰ ਤੁਹਾਡੀ ਵੀ ਰੇਸ ਲਵਾ ਕੇ ਤੁਹਾਨੂੰ ਜੂਸਰ ਰੱਖ ਦਿੰਨੇ ਆ।
ਆਹੋ, ਲਵਾ ਦੇ। ਨਾ, ਅਸੀਂ ਜੂਸਰ ਨੂੰ ਲੈਣੇ ਤਾਂ ਕੁਛ ਨਾ, ਤੂੰ ਹੀ ਰੇਸ ਲਾ ਲਾ।
ਚੱਲ ਠੀਕ ਆ। ਤੇਰੀ ਕਿਹਦੇ ਨਾਲ ਰੇਸ ਲਵਾਈ ਆ ਦੱਸ?
ਇਹ ਤਾਂ ਮਰਜ਼ੀ ਤੂੰ ਲਾ ਦੇ।
ਚਰਨੇ ਨੇ ਕਿੰਨੇ ਦੀ ਰੇਸ ਲਵਾਈ ਆ ਤੇਰੀ, ਉਹ ਦੱਸ।
ਉਹ ਤਾਂ ਲੱਗਦੇ ਨਹੀਂ ਨਾ, ਉਹ ਤਾਂ ਰੇਸਾਂ ਦਾ ਕੀ ਆ।
ਚਰਨਾ ਬਾਈ
ਉਹ ਤਾਂ ਰੇਸਾਂ ਲੱਗਦੇ ਨੇ ਇਹਨਾਂ ਦਾ।
ਕਿਹਦੇ ਨਾਲ ਰੇਸ ਲਾਉਣੀ ਆ ਦੱਸ ਮੈਨੂੰ, ਤੂੰ ਤੇਰੀ ਰੇਸ ਲਵਾਈ।
ਆਪਾਂ ਦੋਨੇ ਲਾਵਾਂਗੇ।
ਤੂੰ ਹਾਰ ਜਾਣਾ, ਮੈਂ ਭੱਜਦਾ ਬਹੁਤ ਆ।
ਆ ਜਾ, ਭਾਜਦਾ ਬਹੁਤ ਆ ਐਵੇਂ।
ਲਾਹੌਰ ਕੀ ਆ ਬਹੁਤ ਤੇਥੋਂ ਤਾਂ ਮੈਂ ਨਹੀਂ ਨਾਲ ਨਹੀਂ ਦੇਣਾ ਤੈਨੂੰ ਤਾਂ ਮੈਂ।
ਅੰਨ ਖਾਣਾ ਹੈਗਾ ਐਵੇਂ। ਆ ਜਾ ਜਾ।
ਹਾਂ, ਧੁੱਪ ਜੀ ਕਾਲੀ ਹੋ ਗਈ ਆ ਨਾ, ਦਿਨ ਜਿਹਾ ਕਾਲੜਾ ਲੱਗ ਗਿਆ ਅੱਜ।
ਆਸਾਂ ਦਿਨ ਚੱਕਰਿਆ ਈ। ਹੁਣ ਦੇਖੀ ਕਣਕ ਇੱਕਦਮ ਆ ਜਾਣਾ।
ਹਾਂ, ਕਣਕਾਂ ਤਾਂ ਬਦਲ ਚੱਲੀਆਂ ਰੰਗ ਜਿਹਾ।
ਹਾਂ, ਇਹ ਗੱਲ ਕਣਕ ਬਦਲ ਚੱਲਿਆ, ਕਣਕਾਂ ਦਾ ਇੱਕਦਮ ਹੀ ਬਸ ਹੋ ਜਾਣਾ। ਹੁਣ ਰੱਬ ਮੀਂਹ ਨਾ ਪਾਵੇ।
ਹਾਂ, ਮੀਂਹ ਨਾ ਪਾਵੇ, ਸਹੀ ਗੱਲ ਆ।
ਮੇਰਾ ਸਹੀ ਗੱਲ ਆ।